ਬੰਨ ਦੇ ਲਾਗੇ ਪਹੁੰਚ ਗਏ ਆ ਜੀ ਆਪਾਂ, ਤੇ ਪਾਣੀ ਦਾ ਤੁਸੀਂ ਵਹਾਅ ਚੈੱਕ ਕਰ ਲਓ, ਇੰਨਾ ਤੇਜ਼ ਆ ਤੇ ਨਾਲ ਸਾਰੀ ਜੀਰੀ ਲੱਗੀ ਆ, ਇਹ ਵੀ ਖਰਾਬ ਹੋ ਗਈ ਆ।
ਮਿੱਟੀ ਖੋਰੀ ਜਾਂਦੀ।
ਹੂੰ, ਮਿੱਟੀ ਖੋਰੀ ਜਾਂਦਾ ਦੇਖੋ ਪਾਣੀ, ਆਹ ਦੇਖੋ, ਆਹ ਦੇ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਲੱਗੇ ਹੋਏ ਨੇ ਸੇਵਾ ਤੇ। ਇਹੀ ਆਪਣੀ ਯਾਰ ਪੰਜਾਬ ਦੀ ਖਾਸੀਅਤ। ਦੇਖੋ ਸਾਹਮਣੇ ਬਜ਼ੁਰਗ ਦੇ ਨਾਲ ਭਰ ਭਰ ਕੇ ਨਾਲ ਜਾਲੀ ਲਾਈ ਜਾਣੀ ਆ ਕਿ ਜਿਹੜੀ ਉਹਦੀ ਪਕੜ ਆ ਬਣੀ ਰਹੇ ਤੇ ਪਾਣੀ ਦੇ ਵਹਾਅ ਨਾਲ ਬੋਰੀਆਂ ਨਾ ਇੱਧਰ ਉੱਧਰ ਹੋਵੇ। ਤੇ ਵੀਰ ਹੁਣੀ ਜਾਲੀਆਂ ਲੈ ਕੇ ਆਏ ਨੇ ਤੇ ਜਾਲੀਆਂ ਹੁਣ ਤਾਰਦੇ ਆ ਆਪਾਂ। ਤੁਸੀਂ ਬਈ ਇੱਕ ਇੱਕ ਫੁੱਟ ਤੱਕ ਆ ਤੇ ਦਬਣਾ ਹੈ ਨਹੀਂ ਆਪਾਂ। ਆ ਪਹੁੰਚਣ ਵਾਲੀਆਂ ਸਾਰੇ ਵੀਰ ਭਰਾ ਨਾਲ ਹੀ ਆ ਆਪਣੇ। ਸਾਰੇ ਵੀਰ ਬੋਰੀਆਂ ਲੈ ਕੇ ਜਾਂਦੇ ਵੇ ਖਾਲੀਆਂ। ਦੇਖੋ ਤੁਸੀਂ ਘੱਟੋ ਘੱਟ ਸੌ ਸੌ ਬੋਰੀ ਚੱਕੀ ਹੋਈ ਆ ਇੱਕ ਬੰਦੇ ਨੇ।
ਹੁਣ ਆ ਸਸਰਾਲੀ ਬੰਨ੍ਹ ਤੇ ਅੱਜ ਆਏ ਨੇ ਬਈ, ਬਹੁਤ ਸੇਵਾ ਮੁੰਡਿਆਂ ਦੀ।
ਹਾਂਜੀ।
ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਤਿਲਕਣ ਬਹੁਤ ਜ਼ਿਆਦਾ ਆ, ਉਹ ਦੇਖੋ ਵਹਾ ਸਾਹਮਣੇ ਆ ਤੇ ਬੰਨ ਉਰੇ ਲਾਉਣਗੇ। ਇੰਨੀ ਕੁ ਸਪੇਸ ਸਾਰੀ ਖਰਾਬ ਹੋ ਜਾਣੀ ਹੈ, ਜਿੰਨਾ ਜੀਰੀ ਸਾਰੀ ਖਰਾਬ ਹੋ ਗਈ ਜਿਹਦੀ ਵੀ ਹੋਊਗੀ। ਤੇ ਪਾਣੀ ਉਰੇ ਤੱਕ ਤਾਂ ਲਾਜ਼ਮੀ ਆ ਵੀ ਆ ਜਾਣਾ ਆ। ਬੰਨ ਇਹਨਾਂ ਨੇ ਲਾਉਣਾ ਉਰੇ ਆ ਵੀ ਚੱਲ ਉਰੇ ਲਾ ਕੇ ਵੀ ਜਿਹੜਾ ਨੁਕਸਾਨ ਹੋਊਗਾ ਉਰੇ ਤੱਕ ਹੋਊਗਾ, ਅੱਗੇ ਤੱਕ ਨਹੀਂ ਜਾਂਦਾ ਨੁਕਸਾਨ। ਵਾਹਿਗੁਰੂ ਅਰਦਾਸ ਜ਼ਰੂਰ ਕਰਿਓ ਜਿਹੜੇ ਆਸੇ-ਪਾਸੇ ਸਟੇਟਾਂ 'ਚ ਬੈਠੇ ਆ ਬਈ। ਤੇ ਇਸ ਵੇਲੇ ਖੜੇ ਆ ਸਸਰਾਲੀ ਬੰਨ, ਜਿਹੜਾ ਬੰਨ ਟੁੱਟਣ ਵਾਲਾ, ਬੰਦੇ ਸੇਵਾ ਤੇ ਲੱਗੇ ਹੋਏ ਆ ਆਪਣੇ। ਤੇ ਨਾਲ ਆਪਣੇ ਆਏ ਆ ਰਾੜਾ ਸਾਹਿਬ ਵਾਲੇ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਕਹਿੰਦੇ ਆਪਾਂ ਸੇਵਾ ਤੇ ਜਾਣਾ ਆ। ਤੇ ਵੀਰ ਦਾ ਸੀਗਾ ਜਨਮ ਦਿਨ ਇੱਕ ਆਪਣੇ ਨਾਲ ਦੇ ਦਾ। ਕਿੱਧਰ ਗਿਆ ਵੀਰ ਆਪਣਾ? ਮੁਬਾਰਕਾਂ ਵੀਰੇ ਜਨਮ ਦਿਨ ਦੀਆਂ। ਕਿੱਥੇ ਫਿਰੀ ਜਾਂਦੇ ਹੋ ਜਨਮ ਦਿਨ ਵਾਲੇ ਦਿਨ ਤੁਸੀਂ?
ਸਸਰਾਲੀ ਪਿੰਡ ਵੀਰੇ।
ਤੇ ਦੇਖ ਲਓ ਜਨਮ ਦਿਨ ਅੱਜ ਬਾਈ ਦਾ, ਤੇ ਕਹਿੰਦਾ ਆਪਾਂ ਬੰਨ ਮਾਰਨਾ ਜਾ ਕੇ ਉੱਥੇ। ਤੇ ਨਾਲ ਆਪਣੇ ਬਾਬਾ ਜੀ ਰਾੜਾ ਸਾਹਿਬ ਵਾਲੇ। ਕੀ ਮਾਹੌਲ ਆ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਚਿੱਕੜ ਤਾਂ ਬਈ ਉਰੇ ਇੰਨਾ ਇੰਨਾ ਆ, ਦੇਖੋ ਚੱਪਲਾਂ ਚੁੱਪਲਾਂ ਹੀ ਲਾਤੀਆਂ ਜੀ ਉੱਥੇ, ਬੋਰੀਆਂ ਚੱਕ ਲੀਆਂ ਸਿੰਘਾਂ ਨੇ ਸਾਰਿਆਂ ਨੇ। ਤੇ ਅੱਗੇ ਜਾ ਕੇ ਮਿੱਟੀ ਭਰ ਕੇ ਆਪਾਂ ਦਿਖਾਉਂਦੇ ਜਾ ਕੇ। ਆਹ ਦੇਖੋ ਵਾਹਿਗੁਰੂ। ਹਾਂਜੀ ਬਾਬੇ, ਕਿਹਨੇ ਸਲਾਹ ਬਣਾਈ ਸੀ ਫਿਰ ਅੱਜ?
ਸਲਾਹ ਸਵੇਰੇ ਜੀ ਆਪਣੇ ਮਨ ਚ ਆਇਆ ਕਿ ਆਪਾਂ ਹਾਂਜੀ, ਆਪਾਂ ਕਿਹਾ ਆਪਣੇ ਏਰੀਆ ਤੋਂ ਬਾਹਰ ਤਾਂ ਸੇਵਾ ਕਰ ਆਏ ਆ।
ਤੇ ਕਹਿੰਦੇ ਪਾਰਟੀ ਮੰਗਦੇ ਜਨਮ ਦਿਨ ਦੀ। ਹਾਂ, ਉਹ ਤੇ ਆਪਣੇ ਹੁਣ ਲੋੜ ਪੈ ਗਈ ਤੇ ਜਾਣਾ ਜ਼ਰੂਰੀ ਆ।
ਇਲਾਕੇ ਨੂੰ ਲੋੜ ਪੈ ਗਈ ਆ।
ਆ ਦੇਖੋ ਪਾਣੀ ਉਰੇ ਕਿੰਨਾ ਕਿੰਨਾ ਆ। ਪ੍ਰੈਸ ਰਿਪੋਰਟਰ ਸਾਰੇ ਪਹੁੰਚੇ ਹੋਏ ਨੇ ਉਰੇ। ਸਾਰੇ ਵੀਰ ਬੋਰੀਆਂ ਲੈ ਕੇ ਜਾਂਦੇ ਵੇ ਖਾਲੀਆਂ। ਦੇਖੋ ਤੁਸੀਂ ਘੱਟੋ ਘੱਟ ਸੌ ਸੌ ਬੋਰੀ ਚੱਕੀ ਹੋਈ ਆ ਇੱਕ ਬੰਦੇ ਨੇ। ਦੇਖੋ ਹੁਣ ਕਿੱਥੇ ਜਾਣਾ ਹੈ, ਅੱਗੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਮਿੱਟੀ ਭਰ ਭਰ ਕੇ ਸਾਰਿਆਂ ਨੇ ਅੱਗੇ ਜਾਣਾ ਆ। ਲੰਗਰ ਪ੍ਰਸ਼ਾਦਾ ਲੱਗਿਆ ਹੋਇਆ, ਪ੍ਰਸ਼ਾਦਾ ਛਕ ਕੇ ਚਾਹ ਪੀ ਕੇ ਚੱਲਦੇ, ਚਾਹ ਲੈ ਲਈਏ। ਦਿਓ ਬਾਬਾ ਜੀ ਕੱਪ ਜੀ। ਲੋ ਚਾਹ ਛਕ ਕੇ ਚੱਲਦੇ ਆ। ਚਾਹ ਵੀ ਜ਼ਰੂਰੀ ਹੈ, ਚਾਹ ਪੀ ਕੇ ਥੋੜਾ ਕਾਇਮ ਜਿਹਾ ਹੋ ਜਾਂਗੇ ਤੇ ਮਿੱਟੀ ਭਰਦੇ ਆ ਜਾ ਕੇ ਅੱਗੇ।
ਸਾਰੇ ਨੌਜਵਾਨ ਨੇ ਆ ਦੇਖ ਰਹੇ ਹੋ।
ਗੁਰੂ ਦੀ ਫੌਜ ਵੀ ਇੱਥੇ ਲਗਾਤਾਰ ਇੱਥੇ ਤੈਨਾਤ।
ਤੇ ਆ ਮਿੱਟੀ ਸਾਰੀ ਭਰ ਕੇ ਹੁਣ ਅੱਗੇ ਜਾਣੀ, ਸਾਰਿਆਂ ਦੇ ਹੱਥ ਬੋਰੀ ਆ। ਤੇ ਫਿਰ ਮੁਬਾਰਕਾਂ ਵੀਰੇ ਜਨਮ ਦਿਨ ਦੀਆਂ। ਸੇਵਾ ਜ਼ਰੂਰੀ ਆ ਬਈ, ਕਹਿੰਦੇ ਜਨਮ ਦਿਨ ਕੋਈ ਨਾ ਅਗਲੇ ਸਾਲ ਵੀ ਆਉਣਾ ਹੀ ਆ, ਇਹ ਕੰਮ ਜ਼ਰੂਰੀ ਆ ਪਹਿਲਾਂ।
ਅੱਜ ਪਹੁੰਚ ਗਏ ਨੇ ਸਿੰਘ ਗੁਰੂ ਦੇ।
ਮੀਂਹ ਹਜੇ ਵੀ ਨਹੀਂ ਹਟਦਾ, ਮੀਂਹ ਘੰਟੇ ਕੁ ਬਾਅਦ ਸ਼ੁਰੂ ਹੋ ਜਾਂਦਾ, ਕਿਣ ਮਿਣ ਜੀ ਕਰਦਾ ਆ, ਕਿੰਨੇ ਦਿਨ ਹੋ ਗਏ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਚਾਹ ਛਕ ਲਈਏ ਪਹਿਲਾਂ। ਲੰਗਰ ਤੁਹਾਨੂੰ ਪਤਾ ਨਾਲ ਦੀ ਨਾਲ ਵਰਤਦਾ ਆ ਉਰੇ। ਪਰਸੋਂ ਜੋ ਉੱਥੇ ਗਏ ਸੀ ਬਡਾਲਾ ਪਿੰਡ, ਉੱਥੇ ਵੀ ਹਾਲਾਤ ਤੁਹਾਨੂੰ ਦਿਖਾਏ ਆਪਾਂ। ਹੁਣ ਆਪਣੇ ਏਰੀਏ ਨੂੰ ਲੋੜ ਪਈ ਸੀ ਲੁਧਿਆਣੇ ਨੂੰ, ਤੇ ਸਾਰਿਆਂ ਨੇ ਸਲਾਹ ਬਣਾਈ ਵੀ ਚੱਲਦੇ ਆ। ਲੋ ਵੀ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਲੱਗੇ ਹੋਏ ਨੇ ਸੇਵਾ ਤੇ। ਇਹੀ ਆਪਣੀ ਯਾਰ ਪੰਜਾਬ ਦੀ ਖਾਸੀਅਤ। ਦੇਖੋ ਸਾਹਮਣੇ ਬਜ਼ੁਰਗ। ਸਤਿ ਸ੍ਰੀ ਅਕਾਲ। ਬਾਬਾ ਜੀ ਨੇ ਤਾਰ ਤੇ ਜੋੜੇ ਤੇ ਕਹਿੰਦੇ ਇੱਦਾਂ ਹੀ ਜਾਣਾ ਪੈਣਾ ਹੈ ਆਪਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਸਭਾ ਲੁਧਿਆਣਾ, ਪਿਛਲੇ ਦਿਨਾਂ 'ਚ ਵੀ ਇਹ ਸਾਰੇ ਮੁੰਡੇ ਆਪਣੇ ਨਾਲ ਪੱਚੀ ਤੀਹ ਮੁੰਡੇ ਨੇ ਵਿਚਾਰੇ, ਬਹੁਤ ਸੇਵਾ ਕਰਦੇ, ਨਿਸ਼ਕਾਮ ਸੇਵਾ, ਕੋਈ ਮਨੋਰਥ ਨਹੀਂ ਇਹਨਾਂ ਦਾ।
ਜੀ। ਹਾਂਜੀ,
ਇਹ ਵਿਚਾਰੇ ਸਾਰੇ ਰਾਸ਼ਨ ਲੈ ਕੇ ਜਾਂਦੇ ਨੇ। ਅੱਜ ਫੇਰ ਇਹ ਸਸਰਾਲੀ, ਹਾਂ ਸਾਰੇ ਮੁੰਡੇ ਆ, ਅੱਜ ਜਨਮ ਦਿਨ ਆ ਗੁਰਵਿੰਦਰ ਦਾ, ਉਹ ਵਿਚਾਰੇ ਸਾਰੇ ਆਏ ਹੋਏ ਨੇ ਕਿਉਂਕਿ ਇਹ ਸੇਵਾ ਦਾ ਸ਼ੌਂਕ ਰੱਖਦੇ ਆ ਸਾਰੇ ਨੌਜਵਾਨ ਮੁੰਡੇ।
ਜਿੱਥੇ ਜਿੱਥੇ ਲੋੜ ਪੈਂਦੀ ਹੈ ਬਾਬਾ ਜੀ ਪਹੁੰਚਦੇ ਹਾਂ ਅਸੀਂ ਜੀ। ਜਿੱਥੇ ਮਰਜ਼ੀ ਸਾਡੀ ਲੋੜ ਪੈਂਦੀ ਹੈ ਜੀ ਆਪਦੇ ਰਲ ਮਿਲ ਕੇ।
ਹਾਂ, ਰਾੜੇ ਸਾਹਿਬ ਵੀ ਬਰਸੀ ਨੂੰ ਬਹੁਤ ਸੇਵਾ ਕੀਤੀ ਆ, ਰਾਸ਼ਨ ਲੈ ਕੇ ਗਏ ਨੇ, ਹੁਣ ਆ ਸਸਰਾਲੀ ਬੰਨ੍ਹ ਤੇ ਅੱਜ ਆਏ ਨੇ ਬਈ, ਬਹੁਤ ਸੇਵਾ ਮੁੰਡਿਆਂ ਦੀ।
ਹਾਂਜੀ ਹਾਂਜੀ
ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਰੇ ਵੀਰਾਂ ਨੂੰ ਇੱਦਾਂ ਚੜ੍ਹਦੀ ਕਲਾ ਰੱਖੇ ਤੇ ਇੱਦਾਂ ਸਾਡੇ ਤੋਂ ਸੇਵਾ ਲੈਂਦੇ ਰਹਿਣ, ਪਰਮਾਤਮਾ ਹੀ ਲੈਣ ਵਾਲਾ ਸੇਵਾ ਆਪਣੇ ਤੋਂ। ਤੇ ਚਿੱਕੜ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਆ। ਪਰ ਮੋਰਚਾ ਆਪਾਂ ਕਰਨਾ ਫਤਿਹ ਆ ਬਾਬੇ, ਉਸ ਸਸਰਾਲੀ ਜਿਹੜਾ ਬੰਨ ਮਾਰਨਾ ਆ। ਆਹ ਦੇਖੋ ਚਿੱਕੜ ਦੇਖੋ ਤੁਸੀਂ, ਦੋ ਦੋ ਫੁੱਟ ਤੱਕ ਚਿੱਕੜ ਆ, ਦਬਣਾ ਨਹੀਂ ਵੀ ਕਿਸੇ ਨੇ ਵੀ। ਤੁਸੀਂ ਬਈ ਇੱਕ ਇੱਕ ਫੁੱਟ ਤੱਕ ਆ ਤੇ ਦਬਣਾ ਹੈ ਨਹੀਂ ਆਪਾਂ। ਆ ਪਹੁੰਚਣ ਵਾਲੀ ਆ, ਸਾਰੇ ਵੀਰ ਭਰਾ ਨਾਲ ਹੀ ਆ ਆਪਣੇ। ਤਿਲਕਣ ਵੀ ਬਹੁਤ ਆ, ਕੱਪ ਸਿੱਟੀ ਆ ਪਹਿਲਾਂ। ਆ ਦੇਖੋ ਸਾਹਮਣੇ ਬਾਈ ਜਾਂਦਾ, ਤਿਲਕਣ ਆ ਬਾਈ, ਤਿਲਕਣ ਆ, ਤਿਲਕਣ ਆ ਵੀ, ਚੀਕਣੀ ਮਿੱਟੀ ਆ ਨਾ। ਲੋ ਠੀਕ ਆ ਵੀਰੇ। ਵੀ ਤਿਲਕਣ ਬਹੁਤ ਜ਼ਿਆਦਾ ਆ। ਉਹ ਦੇਖੋ,
ਸਾਰਾ ਕੈਪਚਰ ਹੋ ਗਿਆ ਜੀ।
ਉਹ ਦੇਖੋ। ਹਾਂਜੀ ਵੀਰ, ਕੀ ਹਾਲ ਚਾਲ ਨੇ? ਆ ਬਾਈ ਕੰਮ ਛੱਡ ਕੇ ਆਇਆ ਆਪਣਾ।
ਓਕੇ ਰਿਪੋਰਟਾਂ, ਚੜ੍ਹਦੀ ਕਲਾ।
ਹੈਂ ਵੀਰ, ਫੋਨ ਕੀਤਾ ਇੱਕ ਵਾਰੀ, ਪੰਜਾਂ ਮਿੰਟਾਂ 'ਚ ਪਹੁੰਚ ਗਿਆ, ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਕੰਮ ਛੱਡ ਦਾਂਗੇ।
ਕੰਮ ਕੁੰਮ ਤਾਂ ਹੁੰਦੇ ਹੀ ਰਹਿਣੇ ਆ ਯਾਰ, ਕੰਮ ਕੰਮ ਕੁੰਮ ਤਾਂ ਹੁੰਦੇ ਹੀ ਰਹਿਣੇ ਆ। ਕੰਮ ਕੁੰਮ ਨਹੀਂ ਦੇਖੀ ਦੇ ਹੁੰਦੇ ਆ ਕੰਮਾਂ 'ਚ। ਬਈ ਜਾ ਬਾਈ।
ਲੋ ਵੀ ਚਾਹ ਵੀ ਛਕਦੀ ਹੈ ਨਾਲ ਨਾਲ ਗਲਾਸ। ਆ ਦੇਖੋ ਯਾਰ ਪਾਣੀ ਗਾਰਾ ਸੱਚ।
ਗਲਾਸ ਕਿੱਥੇ ਗਲਾਸ? ਲੰਗਰ ਨਾਲ ਦੀ ਨਾਲ ਆ।
ਉਹ ਧਰਨਾ ਪਾ ਕੇ ਬੈਠੀ ਜਾਵਾਂਗੇ।
ਚਾ ਚਾਹ ਛਕ ਕੇ ਫਿਰ ਚੱਲਦੇ ਆ ਨੌਜਵਾਨ ਅੱਗੇ ਨੂੰ। ਜੋ ਸਾਹਮਣੇ ਦੇਖੋ ਦਰਿਆ ਕਿੰਨਾ ਵਗਦਾ, ਪੂਰਾ ਤੇਜ਼ ਵਗ ਰਿਹਾ, ਨਾਲ ਫਸਲਾਂ ਆ। ਜੇ ਨਾ ਰੋਕਿਆ ਤਾਂ ਨੁਕਸਾਨ ਫਸਲਾਂ ਦਾ ਹੋਣਾ, ਨਾਲ ਆਸੇ ਆਸੇ ਪਾਸੇ ਪਿੰਡਾਂ ਦਾ ਹੋਣਾ ਆ। ਤੇ ਆਪਣਾ ਹੀ ਪੰਜਾਬ ਆ ਜੀ, ਸਾਂਭਣਾ ਵੀ ਆਪਣਾ ਹੀ ਆ। ਕਿਸੇ ਸਰਕਾਰ ਨੇ ਆਪਣਾ ਸਾਥ ਨਹੀਂ ਦੇਣਾ, ਕਿਸੇ ਸਟੇਟ ਨੇ ਸਾਥ ਨਹੀਂ ਦੇਣਾ ਆਪਣਾ। ਉਹ ਸਾਹਮਣੇ ਦੇਖੋ ਕਿੰਨੀ ਤੇਜ਼ ਪਾਣੀ ਦਾ ਵਹਾਅ। ਵਾਹਿਗੁਰੂ ਮਿਹਰ ਕਰੇ ਬਾਬਾ ਜੀ। ਉਹ ਦੇਖੋ ਸਾਹਮਣੇ ਕਿੰਨੀ ਤੇਜ਼ ਹੁੰਦਾ ਪਾਣੀ। ਬਾਈ ਜੀ ਪਾਣੀ ਜੀ ਇੰਨਾ ਤੇਜ਼ ਆ ਸਾਹਮਣੇ।
ਤਕੜੇ ਹੋ ਜਾਓ ਹੁਣ, ਮੁੰਡੇ ਤਕੜੇ ਹੋ ਜਾਓ, ਪਾਣੀ ਦਾ ਲੈਵਲ ਪੂਰਾ ਬਰਾਬਰ ਪਹੁੰਚ ਚੁੱਕਿਆ ਸਾਡੇ।
ਪੂਰੇ ਹੱਥ ਜੋੜ ਕੇ ਸਹਾਰੇ ਨਾਲ ਜਾਣਾ ਬਾਈ ਜੀ ਅੱਗੇ, ਹੱਥ ਜੋੜ ਕੇ ਸਹਾਰੇ ਨਾਲ ਅੱਗੇ। ਤਿਲਕ ਤਿਲਕ ਨਾ ਜਾਵੇ ਬਈ ਕੋਈ।
ਉਹ ਫਿਰ ਮੈਂ ਤਿਲਕ ਜਾਣਾ, ਤਿਲਕਣ ਥੱਲੇ ਦਿਖਾ ਗਗਨ ਕਿਵੇਂ।
ਆ ਥੱਲੇ ਤੁਸੀਂ ਗਾਰਾ ਦੇਖੋ ਬਈ ਕਿੰਨਾ ਆ। ਮਜ਼ਾਕ ਆਪਣੀ ਜਗ੍ਹਾ, ਸੇਫਟੀ ਆਪਣੀ ਜਗ੍ਹਾ।
ਓਏ, ਇਹ ਛੋਟੇ ਹੁੰਦਾ ਲੱਗਦਾ ਟ੍ਰੇਨਾਂ ਤੇ ਜਾਂਦਾ ਰਿਹਾ, ਕਹਿੰਦਾ ਚਾय।
ਦੇਖੋ ਤੁਸੀਂ ਲੱਖਾਂ ਦੀ ਤਦਾਦ ਦੇ ਵਿੱਚ ਵੀਰ ਭਰਾ ਸਾਰੇ ਪਹੁੰਚੇ ਹੋਏ ਨੇ। ਪਾਣੀ ਦਾ ਵਹਾਅ ਤੁਸੀਂ ਦੇਖ ਲਓ ਕਿੰਨੀ ਤੇਜ਼ ਆ।
ਹੁਣ ਤਾਂ ਵੀਡੀਓ ਬਣ ਗਈ।
ਵਾਹਿਗੁਰੂ, ਜੇ ਰੁਕ ਗਿਆ ਤਾਂ ਸਹੀ ਹੈ, ਨਹੀਂ ਤਾਂ ਆਸੇ ਪਾਸੇ ਪਿੰਡ ਸਾਰੇ ਪਾਣੀ ਨਾਲ ਉਜਾੜ ਦੇਣੇ ਨੇ। ਬੰਨ ਦੇ ਲਾਗੇ ਪਹੁੰਚ ਗਏ ਆ ਜੀ ਆਪਾਂ, ਤੇ ਪਾਣੀ ਦਾ ਤੁਸੀਂ ਵਹਾਅ ਚੈੱਕ ਕਰ ਲਓ, ਇੰਨਾ ਤੇਜ਼ ਆ। ਤੇ ਨਾਲ ਸਾਰੀ ਜੀਰੀ ਲੱਗੀ ਆ, ਇਹ ਵੀ ਖਰਾਬ ਹੋ ਗਈ ਆ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਕੀ ਹਾਲਾਤ ਨੇ ਬਈ। ਚਲੋ ਵੀਰ ਭਰਾ ਰਲ ਮਿਲ ਕੇ ਕਰਦੇ ਆ ਇਹਦਾ। ਬਹੁਤ ਔਖਾ ਯਾਰ, ਦੇਖੋ ਆਸੇ ਪਾਸੇ ਪਿੰਡਾਂ ਦਾ ਨੁਕਸਾਨ ਹੋਣਾ। ਪਾਣੀ ਦਾ ਵਹਾਅ ਤੁਸੀਂ ਚੈੱਕ ਕਰ ਲਓ, ਇੰਨਾ ਤੇਜ਼ ਆ। ਉਹ ਸਾਹਮਣੇ ਵੀਰ ਭਰਾ ਵੀ ਖੜੇ ਹੋਏ ਨੇ ਉੱਥੇ, ਉਹ ਦੇਖੋ।
ਟਰਾਲੀਆਂ ਤੁਰ ਪਈਆਂ ਬਾਕੀ ਸਾਈਡ ਤੋਂ।
ਤੇ ਹਾਸਾ ਮਜ਼ਾਕ ਆਪਣੀ ਜਗ੍ਹਾ।
ਥੱਲੇ ਕਿਵੇਂ ਪਾਣੀ ਪਰੋਦਾ, ਮਿੱਟੀ ਖੋਰੀ ਜਾਂਦੀ ਨਾਲ ਦੀ ਨਾਲ।
ਹੂੰ ਮਿੱਟੀ ਖੋਰੀ ਜਾਂਦਾ ਦੇਖੋ ਪਾਣੀ, ਆਹ ਦੇਖੋ, ਆਹ ਦੇ। ਚਲੋ ਠੀਕ ਆ, ਚੱਲਦੇ ਆ, ਕਰਦੇ ਆ ਸੇਵਾ ਹੁਣ। ਵਾਹਿਗੁਰੂ ਅਰਦਾਸ ਜ਼ਰੂਰ ਕਰਿਓ ਜਿਹੜੇ ਆਸੇ-ਪਾਸੇ ਸਟੇਟਾਂ 'ਚ ਬੈਠੇ ਆ ਬਈ।
ਉਹ ਦੇ ਕਿੱਦਾਂ ਅੱਗੇ ਅੱਗੇ ਖੜੇ ਆ ਉਹ।
ਹੂੰ
ਮੁੰਡਿਆਂ ਨੂੰ ਮੁੜ ਕੇ ਹੋਣਾ ਨਹੀਂ ਚਾਹੀਦਾ ਯਾਰ। ਉਹਦੇ ਜਿੱਦਾਂ ਤਾਂ ਹੀ ਤਾਂ ਕਹਿ ਰਹੇ
ਚਲੋ ਕੋਈ ਗੱਲ ਨਹੀਂ, ਕਰਦੇ ਤੁਹਾਡੇ ਨਾਲ ਗੱਲਬਾਤ, ਸੇਵਾ ਕਰ ਲਈਏ ਆਪਾਂ ਪਹਿਲਾਂ ਤੇ ਫਿਰ ਬਾਅਦ 'ਚ ਵੀਡੀਓ ਦਾ ਸ਼ੂਟ ਕਰਦੇ ਆ।
ਤੁਰੋ ਫਿਰ ਆਇਓ ਯਾਰ।
ਵਹਾ ਸਾਹਮਣੇ ਆ ਤੇ ਬੰਨ ਉਰੇ ਲਾਉਣਗੇ। ਇੰਨੀ ਕੁ ਸਪੇਸ ਸਾਰੀ ਖਰਾਬ ਹੋ ਜਾਣੀ ਹੈ, ਜਿੰਨਾ ਜੀਰੀ ਸਾਰੀ ਖਰਾਬ ਹੋ ਗਈ ਜਿਹਦੀ ਵੀ ਹੋਊਗੀ। ਤੇ ਪਾਣੀ ਉਰੇ ਤੱਕ ਤਾਂ ਲਾਜ਼ਮੀ ਆ ਵੀ ਆ ਜਾਣਾ ਆ। ਬੰਨ ਇਹਨਾਂ ਨੇ ਲਾਉਣਾ ਉਰੇ ਆ ਵੀ ਚੱਲ ਉਰੇ ਲਾ ਕੇ ਵੀ ਜਿਹੜਾ ਨੁਕਸਾਨ ਹੋਊਗਾ ਉਰੇ ਤੱਕ ਹੋਊਗਾ, ਅੱਗੇ ਤੱਕ ਨਹੀਂ ਜਾਂਦਾ ਨੁਕਸਾਨ, ਵੀ ਆਸੇ-ਪਾਸੇ ਪਿੰਡਾਂ ਦਾ ਬਚਾਅ ਹੋ ਜਾਊਗਾ। ਉਰੇ ਜਾ ਕੇ ਕਰਦੇ ਆ ਸੇਵਾ ਆਪਾਂ ਵੀ।
ਆ ਦੇਖੋ, ਸਾਰੇ ਲੱਗੇ ਹੋਏ ਬੰਨ ਮਾਰਨ ਉਰੇ। ਇਹ ਕਿੰਨਾ ਅੱਧਾ ਕੁ ਕਿਲੋ ਅੱਧਾ ਕਿਲੋਮੀਟਰ ਦੀ ਵਾਟ ਹੋਣੀ ਹੈ। ਸਾਹਮਣੇ ਪਾਣੀ ਦਾ ਵਹਾਅ ਚੈੱਕ ਕਰ ਲਓ, ਪੂਰਾ ਧੁਰ ਤੱਕ ਲੱਗਿਆ, ਮਿੱਟੀ ਖੋਰੀ ਜਾਂਦਾ ਜਿਹੜੀ ਵੀ ਨਾਲ ਨਾਲ ਜਾਂਦੀ ਆ। ਤੇ ਬੰਨ ਉਰੇ ਲਾ ਕੇ ਇਹਨਾਂ ਨੇ ਜੋ ਬਚਾਅ ਹੋ ਸਕਦਾ ਕਰਨਗੇ, ਬਾਕੀ ਜੋ ਪਰਮਾਤਮਾ ਦੇ ਹੱਥ ਆ। ਸਾਰੇ ਵੀਰ ਭਰਾ ਟਰੈਕਟਰ ਟਰਾਲੀਆਂ ਲੈ ਕੇ, ਬੋਰੀਆਂ ਲੈ ਕੇ ਪਹੁੰਚੇ ਹੋਏ ਨੇ, ਮਿੱਟੀ ਮੁੱਟੀ ਲੈ ਕੇ ਚੰਗੀ ਤਰ੍ਹਾਂ। ਆਹ ਦੇਖੋ ਸਾਹਮਣੇ ਸਸਰਾਲੀ ਬੰਨ, ਸਤਲੁਜ ਤੋਂ ਜਿਹੜਾ ਦਰਿਆ ਆਉਂਦਾ ਆ, ਮੱਤੇਆੜ ਤੋਂ ਥੋੜਾ ਜਿਹਾ ਅੱਗੇ ਜਾ ਕੇ। ਆਹ ਦੇਖੋ ਬਾਈ ਹੁਣੀ ਟਰੈਕਟਰ ਲੈ ਕੇ ਪੂਰੀ ਵਾਹ ਲਾਉਂਦੇ ਪਏ ਆਪਣੀ, ਵੀ ਗਾਰਾ ਸਾਫ਼ ਕਰਦੇ ਪਏ ਨਾਲ ਦੀ ਨਾਲ। ਦੇਖੋ, ਚਲੋ ਜਾ ਕੇ ਬੋਰੀਆਂ ਭਰਦੇ ਹਾਂ ਆਪਾਂ, ਫਿਰ ਕਰਦੇ ਹਾਂ ਸੇਵਾ। ਆ ਜੀਰੀ ਤਾਂ ਖਰਾਬ ਹੋ ਗਈ ਸਾਰੀ ਯਾਰ, ਜਿਹਦੀ ਵੀ ਸੀਗੀ। ਦੇਖੋ ਉਰੇ ਵੀ ਲੱਗੀਆਂ ਹੋਈਆਂ ਸਾਰੀਆਂ ਬੋਰੀਆਂ ਲਾਈਆਂ ਹੋਈਆਂ ਵੀ ਉਹ ਪਾਣੀ ਉਹ ਅੱਗੋਂ ਆਉਣਾ ਵਾ ਉੱਧਰੋਂ ਤੇ ਉਰੇ ਤੱਕ ਤਾਂ ਬਚਾਅ ਹੋਊਗਾ। ਦੇਖੋ ਤੁਸੀਂ, ਆ ਬਾਈ ਹੁਣੀ ਲੈ ਕੇ ਜਾਂਦੇ ਪਏ ਬੋਰੀਆਂ ਭਰ ਭਰ ਕੇ। ਆ ਦੇਖੋ, ਉਹ ਸਾਹਮਣੇ ਭਰਦੇ ਪਏ ਆ, ਉਰੇ ਰੱਖੀ ਜਾਂਦੇ ਆ। ਧੰਨ ਆ ਬਈ ਪੰਜਾਬੀ ਆਪਣੇ। ਆ ਸਾਹਮਣੇ ਬਾਬਾ ਜੀ ਬੈਠੇ ਹੋਏ ਨੇ ਤੇ ਹਾਲਾਤ ਦੇਖਦੇ ਪਏ ਇੱਥੋਂ ਦੇ ਵੀ ਆਸਾ ਪਾਸਾ ਪਾਣੀ ਦਾ ਹਨਾ, ਵੀ ਇਹਨਾਂ ਦੀ ਜ਼ਮੀਨ ਆ ਤੇ ਤਰਸਯੋਗ ਹਾਲਾਤ ਨੇ, ਦੇਖ ਕੇ ਵੀ ਤਰਸ ਆਉਂਦਾ ਹੈ। ਤੇ ਪ੍ਰਮਾਤਮਾ ਮਿਹਰ ਕਰੇ ਬਾਈ, ਸਭ ਕੁਝ ਠੀਕ ਹੋ ਜੇ, ਕਿਉਂਕਿ ਇਦਾਂ ਬਜ਼ੁਰਗ ਬੈਠੇ ਯਾਰ ਦਿਲ ਜੇ ਨੂੰ ਹੋਲ ਪੈਂਦਾ ਆਪਣੇ ਤਾਂ ਹਨਾ। ਵੀ ਉਹ ਦੇਖੇ ਤੁਹਾਨੂੰ ਸਾਹਮਣੇ ਦਿਖਾਉਣਾ ਬਾਬਾ ਜੀ ਕਿਵੇਂ ਬੈਠੇ ਹੋਏ ਆ। ਆ ਦੇਖੋ, ਬਹੁਤ ਔਖਾ ਯਾਰ। ਆ ਸਾਹਮਣੇ ਲੱਗੀਆਂ ਹੋਈਆਂ ਬਈ ਕਰੇਨਾ ਕਰੂਨਾ ਸਾਰੀਆਂ ਖਿੱਚਦੇ ਪਏ ਆ ਕੰਮ ਨੂੰ। ਫਿਰ ਕਰੇਨਾਂ ਵਾਲੇ ਮਿੱਟੀ ਕੱਢ ਕੱਢ ਕੇ ਆ ਸਾਈਡ ਤੇ ਲਾਈ ਜਾਂਦੇ ਆ, ਬੰਨ ਮਾਰਦੇ ਪਏ ਆ ਤੇ ਵੀ ਬਚਾਅ ਹੋ ਜੇ। ਚਲੋ ਚੱਲੀਏ ਆਪਾਂ ਵੀ ਵਿੱਚ ਵਧੀਆ ਪਾਣੀ ਦੇ। ਵੀ ਆ ਸਾਰੀ ਜ਼ਮੀਨ ਖਰਾਬ ਹੋ ਗਈ ਯਾਰ, ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਆ। ਦੇਖੋ ਤੁਸੀਂ, ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ। ਆ ਪ੍ਰੈਸ਼ਰ ਵੋਟਰ ਬਾਈ ਹੁਣੀ ਆਏ ਹੋਏ ਨੇ। ਪਹਿਲਾਂ ਆਪਣੇ ਉੱਧਰ ਮਾਝੇ ਤੇ ਦੁਆਬੇ ਦੇ ਚ ਨੁਕਸਾਨ ਇੰਨਾ ਹੋਇਆ, ਹੁਣ ਮਾਲਵੇ ਵਾਲੀ ਸਾਈਡ ਤੋਂ ਬਹੁਤ ਔਖਾ ਬਾਈ। ਚਲੋ ਚੱਲੀਏ, ਦਿਖਾਉਂਦੇ ਆ ਤੁਹਾਨੂੰ ਸਾਹਮਣੇ। ਆ ਦੇਖੋ, ਆ ਸਾਈਡਾਂ ਤੇ ਸਾਰਾ ਬੰਨ ਮਾਰਦੇ ਪਏ ਆ ਵੀ ਉਧਰੋਂ ਜਿਹੜਾ ਪਾਣੀ ਆਉਣਾ ਆ ਬਚਾਅ ਹੋ ਜੇ। ਆ ਦੇਖੋ ਪਾਣੀ ਦਾ ਵਹਾਅ ਤੁਹਾਨੂੰ ਪਹਿਲੇ ਹੀ ਦਿਖਾਤਾ ਸੀ ਕਿੰਨਾ ਤੇਜ਼ ਆ।
ਚਲੋ ਚੱਲੀਏ ਆਪਾਂ, ਉਹ ਸਾਹਮਣੇ ਜਾਣਾ, ਮਿੱਟੀ ਭਰਦੇ ਪਏ, ਆਪਾਂ ਵੀ ਕਰੀਏ ਜਾ ਕੇ। ਬਾਬੇ, ਬਜ਼ੁਰਗ ਸਾਰੇ, ਨੌਜਵਾਨ, ਜਵਾਕ ਸਾਰੇ ਲੱਗੇ ਹੋਏ ਨੇ। ਦੇ ਨਾਲ ਭਰ ਭਰ ਕੇ ਨਾਲ ਜਾਲੀ ਲਾਈ ਜਾਣੀ ਆ ਕਿ ਜਿਹੜੀ ਉਹਦੀ ਪਕੜ ਆ ਬਣੀ ਰਹੇ ਤੇ ਪਾਣੀ ਦੇ ਵਹਾਅ ਨਾਲ ਬੋਰੀਆਂ ਨਾ ਇੱਧਰ ਉੱਧਰ ਹੋਵੇ। ਤੇ ਵੀਰ ਹੁਣੀ ਜਾਲੀਆਂ ਲੈ ਕੇ ਆਏ ਨੇ ਤੇ ਜਾਲੀਆਂ ਹੁਣ ਤਾਰਦੇ ਆ ਆਪਾਂ, ਤਾਰ ਕੇ ਲਾਉਣੀ ਇੱਧਰਲੀ ਸਾਈਡ ਆਪਾਂ। ਆ ਸਾਹਮਣੇ ਇੱਧਰ ਲੱਗਦੀ ਪਈ ਹੈ ਜਾਲੀ, ਦੇਖੋ ਤੁਸੀਂ, ਆਹ ਐਂ ਲੱਗਦੀ ਪਈ ਹੈ ਜਾਲੀ। ਨੌਜਵਾਨ ਸਭਾ ਵਾਲੇ ਸਾਰੇ ਮੈਂਬਰ ਲੱਗੇ ਹੋਏ ਨੇ ਆਪਣੇ, ਜਿਹੜੀ ਟੀਮ ਆ ਆਪਣੀ। ਜਾਲੀਆਂ ਹੁਣ ਤਾਰ ਕੇ ਲਾਉਣੀ ਆ ਆਪਾਂ, ਜਿਹੜੀ ਉੱਧਰ ਤੁਹਾਨੂੰ ਦਿਖਾਇਆ ਆਪਾਂ। ਬਸ ਧੰਨਵਾਦ ਬਾਬਾ ਜੀ, ਧੰਨਵਾਦ ਜੀ, ਧੰਨਵਾਦ ਜੀ। ਸੇਵਾ ਕਰਦੇ ਪਏ ਜੀ ਹਜੇ। ਹਾਂਜੀ, ਸੇਵਾ ਨਾਲ ਦੀ ਨਾਲ ਚੱਲਦੀ ਪਈ ਹੈ। ਸਮੋਸੇ ਪੁੱਛਦੇ ਪਏ ਆ। ਵਾਹਿਗੁਰੂ ਵਾਹਿਗੁਰੂ। ਆ ਦੇਖੋ ਤੁਸੀਂ ਯਾਰ। ਚਲੋ ਬਾਬਾ ਜੀ ਚਲੋ। ਉਹ ਦੇਖੋ ਸਾਹਮਣੇ ਸਾਰੇ ਬਾਈ ਹੁਣੀ ਲੱਗੇ ਹੋਏ ਨੇ ਵੀ ਚਲੋ ਕਿਤੇ ਨਾ ਕਿਤੇ ਆਪਣਾ ਬਚਾਅ ਹੋ ਜੇ ਤੇ ਵਧੀਆ ਗੱਲ ਆ। ਰੁਕ ਜਾਓ ਬਾਈ ਜੀ, ਰੁਕ ਜਾਓ, ਰੁਕ ਜਾਓ, ਉਹ ਦੂਜੇ ਖੇਤ ਚ ਲਾਉਣੇ ਆ। ਹਾਂ,
ਬਾਅਦ ਚ ਨਾ ਕਿਉਂ ਖਵਾਇਆ ਲੋਕਲ ਪਾਰਟੀ ਆ ਮੇਰੇ ਵੱਲੋਂ, ਠੀਕ ਆ।
ਸਮੋਸਾ ਪਾਰਟੀ ਸਾਰਿਆਂ ਨੂੰ
ਮੰਗਿਆ ਬੜੀ ਇੱਕ ਮਿੰਟ।
ਵਧਾਈਆਂ ਦੇ ਦੋ ਬਾਈ ਜਨਮ ਦਿਨ ਦੀਆਂ।
ਆਲਾ ਸਾਲੇ ਸ਼ੀਤੂ ਦਾ ਜਨਮ ਦਿਨ ਹੈ, ਖਾਲਾ ਸ਼ੀਤੂ ਦਾ ਜਨਮ ਦਿਨ ਹੈ।
ਉਹ ਤਾਂ ਐ ਨਾਲੇ ਪ੍ਰਦੇਸੀ ਤੋਂ ਆਏ ਹੁੰਦੇ ਆ।
ਪਾਰਟੀ ਉਰੇ ਕਰਤੀ ਬਾਈ ਨੇ, ਲੈ ਪਹਿਲਾਂ ਚਾਹ ਪਿਲਾਤੀ, ਨਾਲ ਰਸ ਖਵਾ ਤੇ ਹੁਣ ਸਮੋਸੇ ਵੀ ਲੱਗ ਗਏ। ਆਪਣੇ ਵੀਰ ਭਰਾ ਸਾਰੇ ਪੱਥਰ ਚੱਕਣ ਆਏ ਆ ਹੁਣ ਇੱਧਰਲੇ ਪਾਸੇ, ਉਸ ਸਾਈਡ ਤੋਂ ਆਏ ਸੀਗੇ ਤੇ ਘੱਟੋ ਘੱਟ ਨਹੀਂ ਵੀਹ ਪੱਚੀ ਕਿਲੋਮੀਟਰ ਤੋਂ ਆਏ, ਆਪਣੇ ਏਰੀਏ ਦੇ ਵਿੱਚ ਸੀਗਾ। ਅਸੀਂ ਸਾਨੂੰ ਲੱਗਿਆ ਵੀ ਜਾਣਾ ਜ਼ਰੂਰੀ ਆ। ਅਸੀਂ ਮਾਝੇ ਵਾਲੀ ਸਾਈਡ ਵੀ ਗਏ ਆ ਤੇ ਅਸੀਂ ਲੁਧਿਆਣੇ ਦੇ ਵਿੱਚ ਲੋੜ ਪਈ ਆ ਤੇ ਆਪਾਂ ਨੂੰ ਜਾਣਾ ਚਾਹੀਦਾ ਆ ਬਾਈ ਜੀ। ਆ ਸਾਰੇ ਪੱਥਰ ਚੱਕਣੇ ਆ, ਹੁਣ ਉਧਰਲੇ ਪਾਸੇ ਲੈ ਕੇ ਜਾਣੇ, ਬੰਨ ਮਾਰਨਾ ਜਿੱਥੇ ਜਾਲੀਆਂ ਦੇ ਵਿੱਚ ਪਾਉਣੇ ਆ ਪੱਥਰ ਇਹ। ਆਹ ਦੇਖੋ ਤੁਸੀਂ, ਕੱਲੇ ਕੱਲੇ ਬੰਦੇ ਸੇਵਾ ਤੇ ਲੱਗੇ ਹੋਏ ਨੇ। ਚੱਕੋ ਬਈ। ਇਹਨਾਂ ਦੇ ਹੌਸਲੇ ਦੀ ਕੋਈ ਉਹ ਨਹੀਂ, ਆਪਾਂ ਬਿਆਨ ਨਹੀਂ ਕਰ ਸਕਦੇ। ਕਿਸੇ ਹੋਰ ਸਟੇਟ 'ਚ ਆਇਆ ਹੁੰਦਾ ਨਾ ਇਦਾਂ ਭੁੱਖਮਰੀ ਪੈ ਜਾਣੀ ਸੀਗੀ। ਉਹ ਸਾਹਮਣੇ ਬੰਨ ਦੇਖੋ, ਉਧਰ ਪਾਣੀ ਬਹੁਤ ਤੇਜ਼ ਆਉਂਦਾ ਪਿਆ।
ਬਸ ਵੀਰੇ ਬਸ। ਆ ਮੁਸਲਮਾਨ ਵੀਰ ਵੀ ਨਾਲ ਮਦਦ ਕਰਦੇ ਪਏ ਆ, ਜਿੰਨੇ ਵੀ ਹੈਗੇ ਆ ਆਸੇ-ਪਾਸੇ। ਆ ਦੇਖੋ ਤੁਸੀਂ। ਲੋ ਵੀ, ਦਬਣ ਦਬਾਉਣ ਵਾਲਾ ਕੰਮ ਤਾਂ ਕਹਿੰਦੇ ਪੰਜਾਬੀਆਂ ਦੇ ਖੂਨ 'ਚ ਹੀ ਨਹੀਂ ਹੈਗਾ। ਕੰਮ ਧੱਕੀ ਆਉਂਦੇ ਆ ਬਾਈ। ਮੁਸੀਬਤਾਂ ਜਿੰਨੀਆਂ ਮਰਜ਼ੀ ਹੋ ਜਾਣ, ਪਰ ਜਿਹੜਾ ਆਪਣਾ ਪੰਜਾਬ ਦਾ ਸਾਥ ਆ ਨਾ, ਇਹਦੇ ਕਰਕੇ ਆਪਣਾ ਪੰਜਾਬ ਟਿਕਿਆ ਹੋਇਆ। ਹੋਰ ਕਿਸੇ ਸਟੇਟ ਦੇ ਵਿੱਚ ਹੁੰਦਾ ਤੇ ਹੁਣ ਨੂੰ ਭੁੱਖਮਰੀ ਹੋ ਜਾਣੀ ਸੀ, ਕਿਸੇ ਨੇ ਸਾਥ ਨਹੀਂ ਸੀ ਦੇਣਾ। ਬਸ ਗੌਰਮੈਂਟ ਨੇ ਜਿਹੜਾ ਦੇਣਾ ਸੀ ਸਾਥ ਉਹੀ ਦੇਣਾ ਸੀਗਾ। ਪਰ ਉਰੇ ਪੰਜਾਬ 'ਚ ਇਕੱਲੇ ਪੰਜਾਬੀ ਹੀ ਖੜੇ ਆਸੇ-ਪਾਸੇ, ਕੋਈ ਸਰਕਾਰੀ ਬੰਦਾ ਨਹੀਂ, ਕੋਈ ਕੁਝ ਨਹੀਂ। ਆ ਦੇਖੋ ਤੁਸੀਂ, ਸਾਰੇ ਵੀਰ ਭਰਾ ਜਿਹੜੇ ਮੁਸਲਮਾਨ, ਸਿੱਖ, ਹਿੰਦੂ ਸਭ ਲੱਗੇ ਹੋਏ ਨੇ ਵੀ ਆਇਆ ਚਲੋ ਆਪਣਾ ਏਰੀਆ ਬਚ ਜੇ, ਇੱਥੋਂ ਆਸੇ-ਪਾਸੇ ਦੀ ਫਸਲ ਬਚ ਜੇ, ਉਹਦੇ ਕਰਕੇ ਸਾਰੇ ਰਲ ਮਿਲ ਕੇ ਲੱਗੇ ਹੋਏ ਨੇ। ਇੱਥੇ ਬੋਰੀਆਂ ਰੱਖ ਲਈਆਂ, ਥੱਲੇ ਪੱਥਰ ਆ। ਤੇ ਬਹਿ ਜਾਓ ਵੀਰ, ਬਹਿ ਜਾਓ ਨਾਲ, ਬਹਿ ਜਾਓ, ਬਹਿ ਜਾਓ। ਸਤਿ ਸ੍ਰੀ ਅਕਾਲ। ਦਬਣ ਵਾਲਾ ਕੰਮ ਹੈ ਹੀ ਨਹੀਂ ਬਾਈ ਜੀ। ਥੱਲੇ ਪੱਥਰ ਰੱਖ ਲਏ, ਉੱਤੇ ਬੋਰੀਆਂ ਤੇ ਨਿਕਲੀਆ ਹੁਣ। ਲੋ ਵੀ, ਲੰਗਰ ਦੀ ਸੇਵਾ ਵੀ ਬਾਬਾ ਜੀ ਨਾਲ ਦੀ ਨਾਲ। ਫੜ ਲਓ ਬਾਈ ਜੀ, ਫੜ ਲਓ ਜਿਹਨੇ ਖਾਣਾ ਆ। ਲਿਆਓ ਬਾਬਾ ਜੀ ਪਾਣੀ, ਪਾਣੀ, ਪਾਣੀ।
ਉਹ ਮਾੜਾ ਜਿਹਾ ਫੋਨ ਲਾ ਯਾਰ, ਬਾਬਾ ਫੋਨ ਕਰਨ ਲੱਗ ਗਿਆ। ਜਲਦੀ ਸੇਵਾ ਹੋ ਰਹੀ ਹੈ ਬਾਬਾ ਜੀ।
ਲੋ ਬਈ,
ਭਾਈ ਆਰਾਮ ਨਾਲ ਕੱਟੀ ਓਏ।
ਉਹ ਵੀ ਰੇਤਾ ਕਿੰਨਾ ਕਿੰਨਾ ਚੜਿਆ, ਅੱਧਾ ਅੱਧਾ ਫੁੱਟ, ਸੱਚੇ ਦੋ ਤੋਂ ਤਿੰਨ ਤਿੰਨ ਫੁੱਟ। ਕਰੇਨਾ ਕਰੂਨਾ ਸਭ ਲੱਗੀਆਂ ਹੋਈਆਂ ਨੇ ਤੇ ਉਹ ਉੱਧਰ ਬੰਨ ਮਾਰਦੇ ਪਿਆ ਵੀ। ਉਹ ਸਾਹਮਣੇ ਬੋਰੀ ਨਾਲ ਲੱਗੇ ਹੋਏ ਨੇ, ਬੋਰੀਆਂ ਵਿੱਚ ਆਸੇ ਪਾਸੇ ਜਾਲੀ ਲੋਹੇ ਦੀ। ਤੇ ਆ ਸਾਰੀ ਫਸਲ ਅੱਗੇ ਖਰਾਬ ਹੋਣ ਤੋਂ ਬਚ ਜੇ ਤਾਂ ਵਧੀਆ ਗੱਲ ਆ। ਲੱਗੇ ਹੋਏ ਨੇ ਸਾਰੇ ਵੀਰ ਭਰਾ ਆਪਣੇ ਟਰੈਕਟਰ, ਟਰਾਲੀਆਂ, ਜੇਸੀਬੀਆਂ ਲੈ ਕੇ, ਕਰੇਨਾ ਕਰੂਨਾ ਲੈ ਕੇ ਸਭ ਲੱਗੇ ਹੋਏ ਨੇ। ਆਹ ਦੇਖੋ, ਬਿਨਾਂ ਮਤਲਬ ਤੋਂ ਲੱਗੇ ਹੋਏ, ਕਿਸੇ ਨੂੰ ਕੋਈ ਮਤਲਬ ਨਹੀਂ, ਸਿਰਫ ਮਤਲਬ ਹੈਗਾ ਪੰਜਾਬ ਦੇ ਨਾਲ, ਹੋਰ ਕਿਸੇ ਨਾਲ ਨਹੀਂ ਹੈਗਾ। ਲੋ ਆ ਸਭ ਲੱਗੇ ਹੋਏ ਨੇ, ਪਿੱਛੇ ਟਰਾਲੀ ਖੜੀ ਆ, ਆਹ ਟਰਾਲੀ ਖੜੀ ਆ, ਟਰੈਕਟਰ ਖੜਾ ਆ। ਆ ਦੇਖੋ ਗਾਰਾ ਪਾਣੀ ਚੜ੍ਹ ਆਇਆ ਵੈਸੇ, ਆ ਬੰਨ ਹੁਣ ਮਾਰ ਦੇਣਾ ਇਹਨਾਂ ਨੇ, ਬਾਕੀ ਵਾਹਿਗੁਰੂ ਦੇ ਹੱਥ ਆ। ਦੇਖੋ ਪਾਣੀ ਦੇਖੋ ਯਾਰ, ਰਾਤ ਤੱਕ ਤੱਕ ਮਾਰ ਦੇਣਾ ਇਹਨਾਂ ਨੇ ਬੰਨ ਆ। ਦਿਨ ਰਾਤ ਲੱਗੇ ਹੋਏ ਨੇ, ਨਾਲੇ ਆਸੇ ਪਾਸੇ ਪਿੰਡਾਂ ਤੋਂ ਵੀ ਵੀਰ ਆਏ ਹੋਏ ਨੇ। ਵਾਹਿਗੁਰੂ, ਚਲੋ ਜਾ ਕੇ ਦੇਖੀਏ ਅੱਗੇ। ਵਾਹਿਗੁਰੂ, ਆਹ ਦੇਖੋ ਯਾਰ, ਇੱਕ ਤਾਂ ਤਰਸ ਵੀ ਹੁੰਦਾ ਆ, ਪਰ ਸਾਰੇ ਚਿਹਰੇ ਖੁਸ਼ ਨੇ, ਲੱਗੇ ਹੋਏ ਨੇ ਸੇਵਾ ਦੇ ਵਿੱਚ। ਕੋਈ ਉਹ ਨਹੀਂ ਹੈਗਾ ਕਿਸੇ ਨੂੰ ਵੀ ਹਨਾ ਰੋ ਰੋ ਕੇ ਕੰਮ ਕਰਨਾ। ਤੇ ਇਹੀ ਕਹਿੰਦੇ ਆ ਬਈ ਜਿੰਨੇ ਵੀ ਆਸੇ-ਪਾਸੇ ਵਾਲੇ ਵੀਰ ਬੈਠੇ, ਆਸੇ-ਪਾਸੇ ਵਾਲੀਆਂ ਸਟੇਟਾਂ 'ਚ ਬੈਠੇ ਆ, ਜਿਹੜੇ ਦਰਦ ਰੱਖਦੇ ਆ ਪੰਜਾਬ ਲਈ, ਅਰਦਾਸ ਜ਼ਰੂਰ ਕਰਿਓ ਵੀ ਠੀਕ ਠਾਕ ਹੋ ਜੇ ਸਾਰਾ ਕੁਝ। ਵੈਸੇ ਨੁਕਸਾਨ ਤਾਂ ਬਹੁਤ ਹੋਇਆ ਆ, ਵੀ ਚਲੋ ਅੱਗੇ ਬਚ ਜਿਹੜੇ ਜਿਹੜੇ ਆਸੇ-ਪਾਸੇ ਪਿੰਡ ਨੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਪੰਜਾਬੀਓ ਸਾਰਿਆਂ ਨੂੰ, ਅਰਦਾਸ ਜ਼ਰੂਰ ਕਰਿਓ ਸਾਰੇ ਜਣੇ।